ਮੁਰਦਾਬਾਦ! ਗਰੀਬਾਂ ਦਾ ਹੱਕ ਖਾਣ ਵਾਲਾ ਐਮਐਲਏ ਸਾਹਮਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗਰੀਬਾਂ ਦਾ ਹੱਕ ਖਾਣ ਵਾਲਾ ਐਮਐਲਏ ਸਾਹਮਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੀਡੀਓ ਫਾਜ਼ਿਲਕਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਸਾਹਮਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕਾਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਫਾਜ਼ਿਲਕਾ ਦਾ ਐਮਐਲਏ ਸਾਹਮਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਾਜ਼ਿਲਕਾ ਦਾ ਐਮਐਲਏ ਸਾਹਮਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੀਡੀਓ ਫਾਜ਼ਿਲਕਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤੇ ਜਿਹੜੇ ਘੋੜੇ ਭਜਾਈ ਫਿਰਦੇ ਆ, ਸਾਡੇ ਉਸ ਮਹਾਨ ਸ਼ਹੀਦਾਂ ਨੂੰ, ਜਿਹੜੇ ਅਸੀਂ ਉਹਨਾਂ ਦੇ ਜੋ ਕਿ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਾਸਤੇ ਚੱਲਾਂਗੇ ਔਰ ਚੱਲਦੇ ਰਹਾਂਗੇ। ਔਰ ਅਸੀਂ ਫਿਰ ਇੱਕ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ 1 ਘੰਟੇ ਦਾ ਸਮਾਂ ਅਸੀਂ ਦਿੰਦੇ ਹਾਂ, ਨਹੀਂ ਤੇ ਜਿਹੜੇ ਅਸੀਂ ਆਪੋ ਆਪਣੇ ਪਿੰਡ ਦੇ ਵਿੱਚ ਕਾਲਾਂ ਕਰ ਦਿੱਤੀਆਂ ਨੇ, ਘੰਟੇ ਡੇਢ ਬਾਅਦ ਜਿਹੜੀ ਹੈ ਹੋਰ ਪਬਲਿਕ ਇੱਥੇ ਇਕੱਠੀ ਕਰਕੇ ਰੋਡ ਜਿਹੜਾ ਜਾਮ ਕਰਕੇ ਰੱਖਾਂਗੇ। ਔਰ ਸਾਡਾ ਜੋ ਬੀਡੀਓ ਸਾਹਿਬ ਔਰ ਜੋ ਏਪੀਓ ਸਾਹਿਬ ਗਲਤ ਕੰਮ ਕਰ ਰਹੇ ਹਨ ਔਰ ਗਲਤ ਸ਼ਬਦਾਵਲੀ ਬੋਲੀ ਹੈ, ਉਹ ਕਿਰਪਾ ਕਰਕੇ ਉਹ ਵੀ ਇੱਥੇ ਆਉਣ, ਇਸ ਪਬਲਿਕ ਦੇ ਵਿੱਚ ਜਿਹੜੀ ਹੈ ਸੌਰੀ ਫੀਲ ਕਰਨ, ਤੇ ਅਸੀਂ ਜਿਹੜਾ ਧਰਨਾ ਜਿਹੜਾ ਅਸੀਂ ਫਿਰ ਕੋਈ ਸੋਚ ਕੇ, ਵਿਚਾਰ ਕੇ, ਪਬਲਿਕ ਨਾਲ ਮੀਟਿੰਗ ਕਰਕੇ ਅਸੀਂ ਜਿਹੜਾ ਫੈਸਲਾ ਲੈ ਲਵਾਂਗੇ। ਤੇ ਇਹੀ ਹੈ ਕਿ ਅਸੀਂ ਡਟ ਕੇ, ਔਰ ਇੱਕ ਪਿੰਡ ਦਾ ਨਹੀਂ, ਪੰਜ ਸੱਤ ਪਿੰਡ ਦਾ ਮਸਲਾ ਹੈ, ਔਰ ਜਿਹੜੇ ਪੰਜ ਸੱਤ ਪਿੰਡਾਂ ਦਾ ਮਸਲਾ ਹੈ, ਅਸੀਂ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਜਦੋਂ ਤੱਕ ਇਹ ਜਿਹੜਾ ਮਨਰੇਗਾ ਦਾ ਕੰਮ ਹੈ ਇਸ ਗਰੀਬ ਪਬਲਿਕ ਨੂੰ ਨਹੀਂ ਦਿੱਤਾ ਜਾਂਦਾ, ਉਨੀ ਤੱਕ ਹੀ ਅਸੀਂ ਜਿਹੜਾ ਇਹ ਧਰਨਾ ਜਾਰੀ ਰੱਖਾਂਗੇ। ਔਰ ਜਦੋਂ ਸਾਡੇ ਮਸਲੇ ਹੱਲ ਹੋਣਗੇ, ਅਸੀਂ ਇੱਥੋਂ ਫਿਰ ਹੀ ਉੱਠਾਂਗੇ। ਔਰ ਮੇਰੀ ਬੇਨਤੀ ਹੈ ਖੇੜਾ ਸਾਹਿਬ ਨੂੰ ਕਿ ਉਹ ਆ ਕੇ ਇੱਕ ਵਾਰ ਫਿਰ ਮਾਈਕ ਸੰਭਾਲਣ। ਔਰ ਇੱਕ ਹੋਰ ਸੀਗਾ, ਇਹ ਬਾਈ ਕਹਿ ਰਹੇ ਸੀ ਵੀ ਕੋਰਮ ਪੂਰਾ ਨਹੀਂ ਹੈ ਜਾਂ ਕੋਰਮ, ਹਾਂ, ਇਹ ਸਰਪੰਚ ਰੋਸ਼ਨ ਜੀ ਜੋ ਨਵਾਂ ਹਸਤਾ ਤੋਂ, ਇਹਨਾਂ ਦਾ ਕੋਰਮ ਪੂਰਾ ਹੈ। ਔਰ ਹੋਰ ਮੇਰੇ ਜਿਹੜੇ ਪਿੰਡਾਂ ਤੋਂ ਆਪਣੇ ਸਰਪੰਚ ਸਾਹਿਬਾਨ ਨੇ, ਕਿਸੇ ਦਾ ਕੋਈ ਮੈਂਬਰ ਇੱਕ ਤੇ ਕਿਸੇ ਦਾ ਦੋ, ਅਸੀਂ ਫਿਰ ਸਾਰੇ ਮੈਂਬਰਾਂ ਨੂੰ ਰਲਾਉਣ ਨੂੰ ਤਿਆਰ ਹਾਂ, ਪਰ ਆਉਣ ਤਾਂ ਸਹੀ। ਔਰ ਸਾਨੂੰ ਇਹ ਦੱਸਣ, ਮਨਰੇਗਾ ਦੇ ਵਿੱਚ ਕਿੱਥੇ ਲਿਖਿਆ ਹੈ ਕਿ ਕੋਰਮ ਹੈ ਪੂਰਾ ਹੋਣ ਤੇ ਮਨਰੇਗਾ ਚੱਲਦਾ ਹੈ, ਕੋਰਮ ਪੂਰਾ।
ਧੱਕਾਸ਼ਾਹੀ ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ। ਗਰੀਬ ਲੋਕਾਂ ਦਾ ਹੱਕ ਖਾਣ ਵਾਲਾ ਐਮਐਲਏ ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਗਰੀਬਾਂ ਦਾ ਹੱਕ ਖਾਣ ਵਾਲਾ ਐਮਐਲਏ ਮੁਰਦਾਬਾਦ। ਇਹ ਜਿਹੜਾ